ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਗੋਧੇ ਵਾਲਾ ਜੀ, ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 5। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਗੋਧੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8360915507।
ਠੀਕ ਹੈ ਵੀਰੇ, ਇਧਰੋਂ ਵੈੜ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਸੂਈ ਆ?
ਸੂਆ ਪਹਿਲਾ ਸੂਈ ਹੈ ਜੀ, ਮੂੰਹ ਤੋਂ ਚਾਰ ਦੰਦ ਹੈ ਜੀ।
ਠੀਕ ਆ, ਦੂਜੇ ਸੂਏ ਵਾਸਤੇ ਗੱਭਣ ਆ ਜੀ?
ਹਾਂ, ਦੂਜੇ ਸੂਏ ਵਾਸਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਠੀਕ ਆ, ਦੁੱਧ ਕਿੰਨਾ ਤਿਆਰ ਆ?
ਦੁੱਧ ਹੁਣ 13 ਕਿਲੋ ਤਿਆਰ ਹੈ।
ਜੋਕ ਕੇ ਦੇ ਦਾਂਗੇ?
ਹਾਂ ਵੀਰੇ, ਤੋਲ ਕੇ ਦੇ।
ਥਣਾਂ ਦੀ ਗਾਰੰਟੀ ਆ?
ਹਾਂ, ਥਣਾਂ ਦੀ ਗਾਰੰਟੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਵੀ ਆਹ ਬੱਚਾ ਇਹਦਾ ਹੀ ਹੈ ਜੀ?
ਹਾਂਜੀ, ਬੱਚਾ ਇਹਦਾ ਹੀ ਹੈ ਜੀ।
ਤੇ ਇਹਦਾ ਨਾਲ ਹੀ ਦੇਣਾ ਜੀ?
ਹਾਂ, ਨਾਲ ਹੀ ਨਾਲ ਵੀਰੇ, ਜਿਵੇਂ ਨਹੀਂ, ਮਿਲਦੀ ਨਹੀਂ, ਉਹ ਨਾਲ ਹੀ ਆ, ਹਾਂ ਫ੍ਰੀ ਦੇਣਾ।
ਮਿਲਦੀ ਤਾਂ ਨਹੀਂ ਇੱਥੇ ਜੀ? ਵੈਸੇ ਨਾਲ ਫ੍ਰੀ ਦੇਣਾ ਆਪਾਂ? ਠੀਕ ਹੈ ਵੀਰੇ, ਕੱਦ ਕਾਠ ਵੀ ਚੰਗਾ, ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ, ਫੁੱਲ ਵਜਨ ਵਜੂਦ ਆ ਜੀ। ਨੈਟ 13 ਕਿਲੋ ਦੁੱਧ ਤਿਆਰ ਆ ਜੀ। ਕੋਈ ਵੀਰ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਠੰਡੀ ਸੀਲ ਵੀ ਪੂਰੀ ਆ ਵੀਰੇ?
ਹਾਂ ਵੀਰੇ।
ਠੀਕ ਆ, ਥਣਾਂ ਦੀ ਵੀ ਗਾਰੰਟੀ ਹੈ ਜੀ?
ਹਾਂ, ਥਣਾਂ ਦੀ ਗਰੰਟੀ।
ਠੀਕ ਹੈ ਜੀ, ਬਾਕੀ ਚਮਕ ਦਮਕ ਵਾਲੀ ਆ। ਜਿਹੜਾ ਸੀਮਨ ਲੱਗਿਆ ਵੀਰੇ ਹੈਗਾ ਉਹਦਾ ਰਿਕਾਰਡ ਕੋਈ?
ਵੀਰੇ ਸੀਮਨ ਚੰਗਾ ਲੱਗਾ ਵਾ ਤੇ ਰਿਕਾਰਡ ਆਪਣੇ ਕੋਲ ਹੈ ਨਹੀਂ ਗਾ, ਫਾਰਮ ਚੋਂ ਲਈ ਆ।
ਠੀਕ ਆ, ਰਿਕਾਰਡ ਹੈ ਨਹੀਂ। ਠੀਕ ਹੈ ਵੀਰੇ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੂਰਾ ਵੀ ਨੀ ਜੀ, ਫੁੱਲ ਕੱਦ ਕਾਠ ਵਾਲੀ, ਵਜਨ ਵਜੂਦ ਵਾਲੀ ਆ ਤੇ ਮਗਰ ਟੌਪ ਦੀ ਵੱਛੀ ਆ ਜੀ।
ਆਵੇ ਬੱਚਾ ਵੇਖ ਕਿੰਨਾ ਚੰਗਾ ਦਿੱਤਾ।
ਇਹ ਫ੍ਰੀ ਦੇਣੀ, ਹਾਲਾਂਕਿ ਮਿਲਦੀ ਤਾਂ ਨਹੀਂ, ਬਾਈ ਕਹਿੰਦਾ ਨਾਲ ਹੀ ਆਈ ਆ ਤੇ ਆਪਾਂ ਨਾਲ ਹੀ ਦੇਣੀ ਆ ਜੀ।
ਧੂੜੀ ਝਾੜੀ ਵੇ।
ਤੇ ਇਹਦਾ ਫਿਰ ਡਿਮਾਂਡ ਵੀਰੇ ਸਮੇਤ ਵੱਛੀ
ਵੇਖ ਬੱਚੇ ਵੀਰੇ 60,000 ਰੁਪਏ।
ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰ।
15-20 ਹਜ਼ਾਰ ਦੇ ਤਾਂ ਵੱਛੀ ਆ ਮਗਰ ਜੀ ਇਹ। ਤੇ ਜੇ ਵੱਛੀ ਕਿਸੇ ਨੇ ਕੱਲੀ ਲੈਣੀ ਹੋਵੇ
ਨਹੀਂ, ਕੋਈ ਨਹੀਂ ਵੀਰੇ, ਤਾਂ ਬੱਚੀ ਕੱਲੀ ਕੱਲੀ ਦਾ ਕਰ ਲਾਂਗੇ।
ਫਿਰ ਉਹ ਜਾਂ ਇਹ ਚੋਂ ਲੈਸ ਹੋ ਜਾਊਗਾ, ਜਿੰਨੇ ਦੀ ਜਾਣੀ ਵੱਛੀ ਮਿਲ ਵਿਕ ਗਈ ਓਨਾ ਇਹਦੇ ਚੋਂ ਲੈਸ ਹੋ ਜਾਊਗਾ।
ਹਾਂ, ਉਹੀ ਆ। ਹਾਂ, ਹਾਂ।
ਠੀਕ ਹੈ ਵੀਰੇ, ਜੇ ਤੁਸੀਂ ਵੱਛੀ ਕੱਲੀ ਲੈਣੀ ਹੈ ਕੱਲੀ ਵੀ ਲੈ ਸਕਦੇ ਆ, ਫਿਰ ਬਾਈ ਕਹਿੰਦਾ ਆਪਾਂ ਇਹਦੇ ਚੋਂ ਲੈਸ ਕਰ ਦਾਂਗੇ।
ਜੈਰੀ ਜੂਰੀ ਬਹੁਤ ਆ ਬਾਈ ਲੈ।
ਤੇ ਸਮੇਤ ਵੱਛੀ 60,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਸੂਆ ਪਹਿਲਾਂ ਹੀ, ਚਾਰ ਦੰਦ ਮੂੰਹ।
ਠੀਕ ਆ, ਇਹ ਦੂਜੇ ਸੂਏ ਵਾਸਤੇ ਗੱਭਣ,
ਹਾਂ, ਦੂਜੇ ਸੂਏ ਵਾਸਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਆਪ ਦਾ ਡਾਕਟਰ ਨਾਲ ਲੈ ਕੇ ਆਵੇ।
ਹਾਂ ਵੀਰੇ, ਨਾਲ ਵੱਛੀ ਹੈ ਇਹਦੇ।
ਠੀਕ ਹੈ ਵੀਰੇ, ਇਹਦੇ ਵੀ ਮਗਰ ਵੱਛੀ ਆ?
ਹਾਂ, ਵੱਛੀ ਹੈ ਵੀਰੇ।
ਠੀਕ ਆ, ਇਹਦੇ ਵੀ ਮਗਰ ਬੱਚਾ ਵੱਛੀ ਆ ਜੀ। ਵੱਛੀ ਇਹਦੇ ਮਗਰ ਵੀ ਚੰਗੀ ਆ। ਇਹਦੇ ਫੋੜ ਛਾਂਗ ਤਾਂ ਹੈ ਨਹੀਂ ਬੱਚੇ ਦੇ ਵੀ ਕੋਈ?
ਨਹੀਂ ਬਾਈ, ਜਮਾਂ ਹੀ ਨਹੀਂ।
ਠੀਕ ਹੈ ਵੀਰੇ, ਕਿੰਨਾ ਦੁੱਧ ਆ ਇਹਦੇ ਥੱਲੇ ਜੀ?
ਇਹਦੇ ਥੱਲੇ ਵੀ 13 ਕਿਲੋ ਤਿਆਰ ਆ ਵੀਰੇ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਵੀਰੇ, ਥਣਾਂ ਦੀ ਫੁੱਲ ਗਰੰਟੀ।
ਥਣਾਂ ਦੀ ਗਾਰੰਟੀ ਆ ਜੀ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਸੂਆ ਬਾਈ ਦੱਸਦਾ ਕਿ ਇਹ ਵੀ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਦੁੱਧ ਇਹਦੇ ਥੱਲੇ ਵੀ 13 ਕਿਲੋ ਆ, ਨਾਲ ਇਹਦੇ ਵੀ ਤੁਹਾਨੂੰ ਵੱਛੀ ਫ੍ਰੀ ਮਿਲਣੀ ਹੈ ਜੀ।
ਚੈੱਕ ਪਾਸ ਆ।
ਪਰ ਵੱਛੀ ਤੇ ਮਿਲਦੀ ਤਾਂ ਨਹੀਂ ਵੀਰੇ?
ਨਹੀਂ ਨਹੀਂ, ਵੱਛੀ ਤੇ ਨਹੀਂ ਮਿਲਦੀ।
ਠੀਕ ਆ ਵੀਰੇ, ਸੰਭੀ ਭਲੀ ਇਹ ਵੀ ਚੰਗੀ ਆ, ਜਰਸੀ 'ਚ ਪੈ ਜਾਂਦੀ ਆ। ਬਾਕੀ ਵਜਨ ਵਜੂਦ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਸੋਹਣਾ ਗੁਲਾਬੀ ਥਣ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਕੱਟ ਵਾਲਾ ਕਰ ਲਓ ਚੈੱਕ, ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦੀ ਡਿਮਾਂਡ ਤਾਂ ਅੱਜ ਬਰਾੜ ਸਾਹਿਬ ਆਫਰ ਹੀ ਕਰਨੀ ਹੈ।
ਕਿੰਨਾ ਜੀ?
ਅੱਜ ਆਪਾਂ ਇਹਦਾ ਵੱਛੀ ਦੇਣੀ ਦੇਣੀ ਆ ਨਾਲ, ਇੱਕ ਵੱਛੀ ਨਾਲ ਉਹ ਫ੍ਰੀ ਦੇਣੀ ਆ, ਉਹ ਦਿਖਾਓ।
ਠੀਕ ਹੈ ਜੀ। ਜਾਣੀ ਇੱਕ ਗਾਂ ਤੇ ਦੋ ਵੱਛੀਆਂ।
ਹਾਂ, ਆਹ ਵੇਖੋ ਵੱਛੀ ਕਿੰਨੀ ਚੰਗੀ, ਆਪਾਂ ਨੂੰ ਨਾਲ ਹੀ ਆਈ ਆ, ਨਾਲ ਹੀ ਦੇਣੀ ਆ।
ਲਓ ਜੀ, ਠੀਕ ਹੈ ਵੀਰੇ। ਬਾਕੀ ਝੋਲੀ ਤੁਸੀਂ ਦੇਖ ਸਕਦੇ ਹੋ, ਬਾਈ ਕਹਿੰਦਾ ਨਾਲ ਹੀ ਆਈ ਆ ਤੇ ਨਾਲ ਹੀ ਦੇਣੀ ਆ ਦੋਹੇ ਵੱਛੀਆਂ ਜੀ।
ਹਾਂ ਹਾਂ, ਇਹਦਾ ਕਿ ਬੰਦੇ ਨੇ ਨਾ ਫਾਰਮ ਛੱਡਿਆ ਸੀ ਬਰਾੜ ਸਾਹਿਬ, ਤੇ ਆਪਾਂ ਉਹਨਾਂ ਤੋਂ ਚਾਰ ਕੱਲ ਵਹਿੜਾਂ ਵੇਚੀਆਂ, ਦੋ ਇਹ 6 ਪਸ਼ੂ ਲੈ ਕੇ ਆਂਦੇ ਸੀ, ਛੇਆਂ ਦੇ ਮਗਰ ਹੀ ਬੱਚੇ ਦਿੱਤੇ ਸੀ ਉਹਨਾਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸਮੇਤ ਬੱਚੇ ਹੀ ਦਿੱਤੇ ਉਹਨਾਂ ਨੇ ਤੇ ਆਪਾਂ ਵੀ ਉਵੇਂ ਹੀ ਦੇ ਦੇਣੇ ਆ ਜੀ।
ਹਾਂ, ਬੱਚੇ ਹੀ ਦਿੱਤੇ, ਉਵੇਂ ਹੀ ਦੇ ਦੇਣੇ ਆ।
ਠੀਕ ਆ। ਸਮੇਤ ਦੋ ਵੱਛੀਆਂ, ਇਹਦੀ ਡਿਮਾਂਡ ਕਿੰਨੀ ਆ ਜੀ?
50,000 ਰੁਪਈਆ ਆਫਰ ਹੀ ਆ ਆਪਣਾ।
ਆਫਰ ਹੀ ਆ, ਮਗਰ ਵੱਛੀਆਂ ਬਾਲੇ ਦੀਆਂ ਜਿੱਦਾਂ ਤਿਆਰ ਹੋ ਗਿਆ।
ਨਹੀਂ ਕੋਈ ਨਹੀਂ, ਤੇ ਜਿਹੜਾ ਭਰਾ ਲੈ ਜਾਊਗਾ ਤਿਆਰ ਕਰ ਲੂਗਾ ਕੋਈ ਨੀ।
ਠੀਕ ਆ ਜੀ, ਉਹ ਅਗਲਾ ਆਪਦਾ ਸਾਂਭ ਲੂਗਾ ਜੀ।
ਹਾਂ ਹਾਂ, ਜਿਹੜਾ ਨਗ ਨਾਲ ਆਇਆ ਮੂੰਹ ਤੋਂ ਵੀ ਚਾਰ ਚਾਰ ਦੰਦ ਆ।
ਇਹ ਤਾਂ ਗੱਲ ਬਾਈ ਦੀ ਸਹੀ ਆ ਜੀ। 50,000 ਚ ਸਮੇਤ ਵੱਛੀਆਂ ਮਿਲਣੀਆਂ ਜੀ ਤੁਹਾਨੂੰ। ਠੀਕ ਆ, ਮੂੰਹ ਤੋਂ ਚਾਰ ਚਾਰ ਦੰਦ ਆ ਜੀ।
ਹਾਂ, ਤੇ ਬੱਚੇ ਖੀਰੇ ਆ, ਦੁੱਧ ਜੋਖ ਕੇ ਵੀਰੇ ਆਪਦਾ ਲੈ ਤਸੱਲੀ।
ਠੀਕ, ਬਾਕੀ ਦੁੱਧ ਆਪਦਾ ਜੋਕ ਕੇ ਲੈ ਜੇ। ਠੀਕ ਆ, ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।